ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਬੱਸ ਸਟੈਂਡ ਇਲਾਕੇ ਦੇ ਵਿੱਚ ਕਈ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ, ਹੋਟਲ ਦੇ ਵਿੱਚ ਗਲਤ ਕੰਮ ਚੱਲ ਰਿਹਾ ਸੀ, ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਰੇਡ ਕੀਤੀ ਗਈ। ਤਾਂ ਤਸਵੀਰਾਂ ਜੋ ਨੇ ਰੇਡ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਹੋਟਲ ਦੇ ਵਿੱਚ ਇਹਨਾਂ ਕੁੜੀਆਂ ਦੇ ਕੋਲੋਂ ਗਲਤ ਕੰਮ ਕਰਵਾਇਆ ਜਾਂਦਾ ਸੀ। ਹੋਟਲ ਵਾਲਿਆਂ ਦੇ ਵੱਲੋਂ ਇਹਨਾਂ ਕੁੜੀਆਂ ਨੂੰ ਡਰਾ ਧਮਕਾ ਕੇ ਇਹਨਾਂ ਦੇ ਪਾਸੋਂ ਜੋ ਗਲਤ ਕੰਮ ਕਰਾਏ ਜਾ ਰਹੇ ਸੀ, ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਕਈ ਹੋਟਲਾਂ ਦੇ ਉੱਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਔਰ ਜਦੋਂ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਤਾਂ ਮੌਕੇ ਦੇ ਉੱਤੇ ਪੁਲਿਸ ਵੱਲੋਂ ਕਈ ਕੁੜੀਆਂ ਤੇ ਮੁੰਡਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਹੋਟਲ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਹੋਟਲ ਦੇ ਵਿੱਚ ਕੁੜੀਆਂ ਮੁੰਡੇ ਜੋ ਨੇ ਉਹ ਵੀ ਗ੍ਰਿਫਤਾਰ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਕ ਹੋਟਲ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਤਾਂ ਹੁਣ ਜੋ ਆਸੇ-ਪਾਸੇ ਦੇ ਹੋਰ ਵੀ ਹੋਟਲ ਸੀ, ਉਹਨਾਂ ਦੇ ਉੱਤੇ ਵੀ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ ਔਰ ਇਸ ਦੌਰਾਨ ਹੋਟਲ ਦੇ ਵਿੱਚੋਂ ਕਈ ਮੁੰਡੇ ਕੁੜੀਆਂ ਜੋ ਨੇ ਉਹ ਵੀ ਗ੍ਰਿਫਤਾਰ ਕੀਤੇ ਗਏ ਨੇ। ਤਾਂ ਵੇਖ ਸਕਦੇ ਹੋ, ਛੋਟੀ ਉਮਰਾਂ ਦੀਆਂ ਕੁੜੀਆਂ ਨੇ ਜਿਨ੍ਹਾਂ ਦੇ ਵੱਲੋਂ ਹੋਟਲ ਦੇ ਵਿੱਚ ਗਲਤ ਕੰਮ ਕੀਤਾ ਜਾ ਰਿਹਾ ਸੀ, ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਇਹਨਾਂ ਹੋਟਲਾਂ ਦੇ ਉੱਤੇ ਜੋ ਸ਼ਿਕੰਜਾ ਹੈ ਉਹ ਕੱਸਿਆ ਗਿਆ ਹੈ ਪੁਲਿਸ ਦੇ ਵੱਲੋਂ, ਕਿਉਂਕਿ ਇਹਨਾਂ ਹੋਟਲਾਂ ਦੇ ਵਿੱਚ ਜੋ ਗਲਤ ਕੰਮ ਚੱਲ ਰਿਹਾ ਸੀ ਉਸ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਰੋਜ਼ਾਨਾ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਆਉਂਦੇ ਨੇ ਔਰ ਜਦੋਂ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤੇ ਕਿਤੇ ਨਾ ਕਿਤੇ ਸ਼ਹਿਰ ਦਾ ਨਾਮ ਜੋ ਹੈ ਉਹ ਵੀ ਖਰਾਬ ਹੁੰਦਾ ਹੈ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੋਟਲਾਂ ਦੇ ਵਿੱਚ ਜੋ ਇਹ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ, ਗਲਤ ਕੰਮ ਹੋ ਰਿਹਾ ਸੀ, ਤਾਂ ਉੱਥੇ ਹੀ ਉਹਨਾਂ ਹੋਟਲਾਂ ਦੇ ਉੱਤੇ ਪੁਲਿਸ ਦੇ ਵੱਲੋਂ ਇੱਕ ਵੱਡੀ ਰੇਡ ਕੀਤੀ ਗਈ ਹੈ ਔਰ ਰੇਡ ਦੇ ਦੌਰਾਨ ਮੌਕੇ ਦੇ ਉੱਤੇ ਕਈ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਮੁੰਡਿਆਂ ਨੂੰ ਗ੍ਰਿਫਤਾਰ ਕੀਤਾ। ਤਾਂ ਹੁਣ ਪੁਲਿਸ ਦੇ ਵੱਲੋਂ ਬਕਾਇਦਾ ਸਿੱਧੇ ਤੌਰ ਦੇ ਉੱਤੇ ਹੋਰ ਵੀ ਹੋਟਲਾਂ ਵਾਲਿਆਂ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਹੋਰ ਵੀ ਕੋਈ ਹੋਟਲ ਅਜਿਹਾ ਕੰਮ ਕਰ ਰਿਹਾ ਹੈ ਤਾਂ ਉਸ ਨੂੰ ਤੁਰੰਤ ਬੰਦ ਕਰ ਦੇਵੇ, ਨਹੀਂ ਤਾਂ ਉਸ ਦੇ ਖਿਲਾਫ ਵੀ ਸਖਤ ਜਿਹੜੀ ਹੈ ਕਾਰਵਾਈ ਉਹ ਕੀਤੀ ਜਾਏਗੀ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਜੀ ਸਰ, ਜਿਹੜਾ ਥਾਣਾ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਹੋਟਲਾਂ ਦੇ ਵਿੱਚ ਕੰਮ ਚੱਲ ਰਿਹਾ ਸੀ, ਉੱਥੇ ਕਾਰਵਾਈ ਕੀਤੀ ਗਈ, ਕਿੰਨੇ ਕੁ ਹੋਟਲਾਂ ਦੇ ਉੱਤੇ ਕਾਰਵਾਈ ਕੀਤੀ?
ਪਿਛਲੇ ਦਿਨਾਂ ਦੌਰਾਨ ਮਿਤੀ 7/7/25 ਨੂੰ ਹੋਟਲ ਅੰਮ੍ਰਿਤਸਰ ਹੋਮਸਟੇ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਜਿਹੜਾ ਚੱਲਦਿਆਂ ਕਾਬੂ ਕਰਕੇ ਮੁਕੱਦਮਾ number 135 under section 359 Immoral Traffic Prevention Act PS B Division ਦਰਜ ਰਜਿਸਟਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਹੋਟਲ ਜਿਹੜਾ ਹੈਗਾ LRG ਚੌਂਕ ਪ੍ਰਯਾਗਦਾਸ ਵਿੱਚ ਮੁਕੱਦਮਾ number 140 dated 12/7/25 under section 359 Immoral Traffic Prevention Act, 223 BNS PS B Division ਦਰਜ ਰਜਿਸਟਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜਾ ਟੂਰਿਸਟ ਦਾ ਰਿਕਾਰਡ ਜਿਹੜਾ ਪ੍ਰੋਪਰ ਮੇਨਟੇਨ ਨਾ ਰੱਖਣ ਕਰਕੇ ਚੌਂਕ ਪ੍ਰਯਾਗਦਾਸ ਵਿੱਚ ਹੀ ਹੋਟਲ MGM ਦੇ ਵਿੱਚ ਮੁਕੱਦਮਾ number 142 dated 14/7/25 under section 223 BNS PS B Division ਦਰਜ ਰਜਿਸਟਰ ਕੀਤਾ ਗਿਆ ਹੈ।
ਸਰ, ਉਹ ਜਿਹੜੀਆਂ ਲੜਕੀਆਂ ਸੀ ਹੋਟਲ ਦੇ ਵਿੱਚ, ਪੱਕੇ ਤੌਰ ਤੇ ਹੋਟਲ ਵਾਲਿਆਂ ਦੇ ਵੱਲੋਂ ਰੱਖੀਆਂ ਗਈਆਂ?
ਜੀ, ਹੋਟਲ ਵਾਲਿਆਂ ਵੱਲੋਂ ਹੀ ਜਿਹੜੀਆਂ ਲੜਕੀਆਂ ਨੂੰ ਡਰਾ ਧਮਕਾ ਕੇ, ਕੁਝ ਪੈਸੇ ਦਾ ਲਾਲਚ ਦੇ ਕੇ ਇਸ ਕੰਮ ਵਿੱਚ ਜਿਹੜਾ ਲਗਾਇਆ ਹੋਇਆ ਸੀ, ਜੋ ਉਹਨਾਂ ਲੜਕੀਆਂ ਦੇ ਕੋਰਟ ਦੇ ਵਿੱਚ ਜਿਹੜੇ ਆ ਬਿਆਨ ਦਰਜ ਰਜਿਸਟਰ ਕਰਵਾਏ ਗਏ ਨੇ ਤੇ ਅੱਗੇ ਤਫਤੀਸ਼ ਮੁਕੱਦਮਿਆਂ ਦੀ ਜਿਹੜੀ ਕੀਤੀ ਜਾ ਰਹੀ ਹੈ।
ਲੜਕੀਆਂ ਸਰ ਪੰਜਾਬ ਦੀਆਂ ਸੀ ਜਾਂ ਪੰਜਾਬ ਦੇ ਬਾਹਰੋਂ ਵੀ ਸ਼ਹਿਰਾਂ ਦੀ ਹੈਗੀਆਂ ਜੀ?
ਨਹੀਂ, ਇਹਦੇ ਵਿੱਚ ਜ਼ਿਆਦਾ ਲੜਕੀਆਂ ਪੰਜਾਬ ਦੀਆਂ ਸੀ, ਇੱਕ ਲੜਕੀ ਜਿਹੜੀ ਆ ਬਿਹਾਰ ਨਾਲ ਸੰਬੰਧਿਤ ਸੀ।
ਤੇ ਸਰ, ਹੁਣ ਤੱਕ ਜਿੰਨੇ ਵੀ ਕਿੰਨੇ ਹੋਟਲਾਂ ਦੇ ਉੱਤੇ ਕਾਰਵਾਈ ਹੋਈ?
ਇਹ ਤਿੰਨ ਹੋਟਲਾਂ ਦੇ ਉੱਪਰ ਹੁਣ ਤੱਕ ਜਿਹੜੀ ਹੈ ਪਿਛਲੇ ਇੱਕ ਹਫ਼ਤੇ ਦੌਰਾਨ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਤੇ ਬਾਕੀ ਹੋਟਲਸ ਨੂੰ ਵੀ ਇਹ ਜਿਹੜੀ ਆ ਸਾਡੇ ਵੱਲੋਂ ਅਪੀਲ ਹੈ ਤੇ ਤਾੜਨਾ ਵੀ ਹੈ ਕਿ ਜਿੰਨੇ ਵੀ ਟੂਰਿਸਟ ਇਹਨਾਂ ਕੋਲ ਰਹਿਣ ਵਾਸਤੇ ਆਉਂਦੇ ਨੇ, ਉਹਨਾਂ ਦਾ ਪ੍ਰੋਪਰ ਰਿਕਾਰਡ ਜਿਹੜਾ ਮੇਨਟੇਨ ਕੀਤਾ ਜਾਵੇ, ਹਰ ਇੱਕ ਟੂਰਿਸਟ ਦਾ ਜਿਹੜਾ ਆਇਡੈਂਟੀਟੀ ਜਿਹੜੀ ਹੈ ਉਹ ਰਿਕਾਰਡ ਕੀਤੀ ਜਾਵੇ, ਉਹਨੂੰ ਰੱਖਿਆ ਜਾਵੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਗੈਰ ਕਾਨੂੰਨੀ ਧੰਦਾ ਜਾਂ ਇਮੋਰਲ ਜਿਹੜਾ ਕਾਈਂਡ ਆਫ ਐਕਟੀਵਿਟੀ ਜਿਹੜੀ ਨਾ ਕੀਤੀ ਜਾਵੇ।